ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਸੀ, ਜਿਸ 'ਚ ਉਹਨੇ ਕੰਮ ਕੀਤਾ ਤੇ ਉਹਨੇ ਸਰਕਾਰ ਨਾਲ ਟੱਕਰ ਲੈ ਲਈ। ਉਹ ਤੇ ਐਨਐਸਏ ਐਕਟ ਲੱਗ ਗਿਆ। 52 53 ਬੰਦੇ ਹੋਰ ਆ ਜਿਹੜੇ ਜੇਲ੍ਹ 'ਚ, ਵੱਖ-ਵੱਖ ਜੇਲ੍ਹਾਂ 'ਚ ਨੇ, ਕੁਝ ਡਿਬਰੂਗੜ੍ਹ ਵੀ ਬੈਠੇ ਆ। ਹੁਣ ਉਹਦੇ ਪਿਤਾ ਨੇ ਇੱਕ ਪਾਰਟੀ ਬਣਾਈ ਹੈ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ। ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਾ ਰਹੇ ਹੈ ਪਾਰਟੀ, ਪਾਰਟੀ ਬਣਾਈ ਹੈ। ਹੁਣ ਪਾਰਟੀ ਹੈ ਜਿਹੜੀ ਉਹ ਕਨਸਟੀਟਿਊਸ਼ਨ ਦੇ, ਜਿਹੜਾ ਸਾਡਾ ਸੰਵਿਧਾਨ ਹੈ, ਉਹਦੇ ਨਿਯਮਾਂ ਦੇ ਅੰਡਰ ਰਹਿ ਕੇ ਜਿਹੜਾ ਹੈ ਬਣਾਈ ਜਾਂਦੀ ਹੈ। ਉਹਦਾ ਸੰਵਿਧਾਨ ਲਿਖਿਆ ਜਾਂਦਾ ਪਾਰਟੀ ਦਾ, ਮੈਮੋਰੈਂਡਮ ਵਿਦ ਰੈਜੂਲੇਸ਼ਨ, ਫਿਰ ਉਹਦੇ ਅੱਗੇ ਅੱਗੇ ਅਹੁਦੇਦਾਰ ਬਣਾਏ ਜਾਂਦੇ ਆ। ਹੁਣ ਗੱਲ ਕਰੀਏ ਕਿ ਬੁੱਧੀਜੀਵੀ ਲੋਕ ਜਿਹੜੇ ਕਹਿ ਰਹੇ ਆ ਕਿ ਅੰਮ੍ਰਿਤਪਾਲ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਉਹ ਕਹਿੰਦਾ ਵੀ ਸੰਵਿਧਾਨ ਨੂੰ ਅਸੀਂ ਨਹੀਂ ਮੰਨਦੇ। ਹੁਣ ਉਸੇ ਸੰਵਿਧਾਨ ਦੇ ਵਿੱਚ ਆ ਕੇ ਜਿਹੜੀ ਪਾਰਟੀ ਦਾ ਗਠਨ ਕੀਤਾ। ਹੁਣ ਆਪਣੇ ਸਮਾਜ 'ਚ ਤਿੰਨ ਤਰ੍ਹਾਂ ਦੇ ਲੋਕ ਨੇ। ਇੱਕ ਬੁੱਧੀਜੀਵੀ ਹੈ, ਜਿਨ੍ਹਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ। ਇੱਕ ਰੌਲਾ ਪਾਉਣ ਵਾਲੇ ਨੇ, ਉਹਨਾਂ ਨੂੰ ਲਾਈ ਲੱਗ ਕਿਹਾ ਜਾਂਦਾ, ਜਿੱਧਰ ਮਰਜ਼ੀ ਲਾ ਲਓ, ਜਿਹੜੀ ਮਰਜ਼ੀ ਪਾਰਟੀ 'ਚ ਲੈ ਜਾਓ, ਕੋਈ ਸਮਝਣਾ ਨਹੀਂ, ਸੋਚਣਾ ਨਹੀਂ, ਸੁਣਨਾ ਨਹੀਂ। ਇੱਕ ਰਾਜਨੀਤਿਕ ਲੀਡਰ ਹੈ, ਉਹਨਾਂ ਨੇ ਝੂਠ ਬੋਲਣਾ ਹੈ, ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਸਕੀਮਾਂ ਦੇ ਕੇ ਮਗਰ ਲਾਉਣਾ, ਉਹ ਉਹਨਾਂ ਦਾ ਕਿੱਤਾ ਹੈ, ਧੰਦਾ ਹੈ। ਮਗਰ ਲਾ ਕੇ ਉਹ ਸਰਕਾਰ ਬਣਾਉਣੀ ਹੈ ਤੇ ਬਾਅਦ 'ਚ ਉਹ ਮਿਲਦੇ ਨਹੀਂ, ਫਿਰ ਪ੍ਰੋਟੋਕੋਲ 'ਚ ਆ ਜਾਂਦੇ ਆ। ਇਹ ਤਿੰਨ ਤਰ੍ਹਾਂ ਦੇ ਲੋਕ ਨੇ। ਸਾਨੂੰ ਜ਼ਿਆਦਾਤਰ ਜਿਹੜਾ ਹੈਗਾ, ਜਿਹੜੇ ਸਾਡੇ ਬੁੱਧੀਜੀਵੀ ਨੇ, ਉਹਨਾਂ ਦੀ ਗੱਲ ਨੂੰ ਮੰਨ ਲੈਣਾ ਚਾਹੀਦਾ, ਕਿਉਂਕਿ ਨਾ ਤਾਂ ਉਹ ਚੈਨਲਾਂ ਤੇ ਆਉਂਦੇ ਆ, ਨਾ ਉਹ ਨਿੰਦਿਆ ਚੁਗਲੀ ਕਰਦੇ ਆ, ਨਾ ਉਹ ਕੂੜ ਪ੍ਰਚਾਰ ਕਰਦੇ ਆ, ਨਾ ਉਹ ਝੂਠ ਬੋਲਦੇ ਆ। ਹੁਣ ਜਿਹੜੀ ਇਹ ਪਾਰਟੀ ਬਣਾ ਰਹੇ ਨੇ, ਬੁੱਧੀਜੀਵੀ ਲੋਕ ਇਹ ਕਹਿ ਰਹੇ ਆ ਕਿ ਉਹੀ ਅੰਮ੍ਰਿਤਪਾਲ ਹੁਣ ਸੰਵਿਧਾਨ ਦੀ ਆੜ ਲੈ ਰਿਹਾ, ਉਸੇ ਸੰਵਿਧਾਨ ਦੇ ਵਿੱਚ ਹੁਣ ਪਾਰਟੀ ਬਣਾਊਗਾ। ਜਦੋਂ ਜਿਸ ਦੇਸ਼ ਵਿੱਚ ਰਹਿੰਦੇ ਹੋਏ, ਜਿਸ ਸਟੇਟ ਦੇ ਵਿੱਚ ਰਹਿੰਦੇ ਹੋਏ, ਉਸ ਸੰਵਿਧਾਨ ਨੂੰ ਮੰਨਣਾ ਪੈਂਦਾ ਜੇ ਰਹਿਣਾ ਹੋਵੇ ਤਾਂ। ਤੇ ਇਹਨਾਂ ਨੇ ਬਾਗੀ ਹੋ ਕੇ ਕਹਿੰਦੇ ਕੰਮ ਕਰਿਆ ਸੀਗਾ ਤੇ ਉਹ ਹੁਣ ਪਰਚੇ ਦਰਜ ਹੋ ਗਏ। ਹੁਣ ਉਸੇ ਸਾਵੇਂ ਤਾਂ ਫਿਰ ਸੰਵਿਧਾਨ ਦੀ ਧਾਰਾ ਦੇ ਵਿੱਚ ਆਉਣਾ ਪੈ ਗਿਆ। ਨਾਲ ਜਿਹੜੇ ਬੁੱਧੀਜੀਵੀ ਕਹਿ ਰਹੇ ਹੈ ਕਿ ਅਨੰਦਪੁਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਨਾਂ ਰੱਖਿਆ ਪਾਰਟੀ ਦਾ। ਹੁਣ ਉਹ ਕਹਿੰਦੇ ਵੀ ਇਹ ਲੋਕਾਂ ਨੂੰ ਅਨੰਦਪੁਰ ਦੇ ਮਤਿਆਂ ਤੇ ਭੜਕਾਉਣਗੇ, ਮਗਰ ਲਾਉਣਗੇ ਵੀ ਆਹ ਜਿਹੜੇ 25 ਮਤੇ ਆ, 26 ਮਤੇ ਆ, 23 ਮਤੇ ਆ, 20 ਮਤੇ, ਜਿੰਨੇ ਵੀ ਮਤੇ ਆ, ਇਹਨਾਂ ਤੇ ਜਿਹੜੀ ਕੇਂਦਰ ਸਰਕਾਰ ਸਾਡੇ ਮਤਿਆਂ ਨੂੰ ਲਾਗੂ ਕਰੇ। ਬੁੱਧੀਜੀਵੀਆਂ ਦਾ ਇਹ ਵੀ ਕਹਿਣਾ ਹੈ ਕਿ ਇਸ ਮਤਿਆਂ ਕਰਕੇ, ਅਨੰਦਪੁਰ ਦੇ ਮਤੇ ਕਰਕੇ ਜੋ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ, ਉਸ ਮਤਿਆਂ ਦੇ ਤਹਿਤ 25,000 ਪੰਜਾਬ ਦਾ ਮੁੰਡਾ ਮਾਰਿਆ ਗਿਆ, ਜਿਨ੍ਹਾਂ ਨੂੰ ਖਾੜਕੂ ਕਿਹਾ ਸੀ। 25,000 ਪੰਜਾਬ ਦਾ ਮੁੰਡਾ ਮਾਰਿਆ ਗਿਆ। ਉਹਦੇ ਨਾਲ ਜਿਹੜੇ ਪੁਲਿਸ ਵਾਲੇ ਭਾਈ ਮਾਰੇ ਨੇ, ਵਰਦੀਧਾਰੀ ਆ, ਉਹ ਵੀ ਸਾਡੇ ਚੋਂ ਸੀ। ਇੱਕ ਨੂੰ ਖਾੜਕੂ ਬਣਾਇਆ ਗਿਆ, ਦੂਜੇ ਨੂੰ ਪੁਲਿਸ ਵਿੱਚ ਭਰਤੀ ਕਰਿਆ ਗਿਆ। ਫਿਰ ਫਸਲਾਂ ਦੇ ਵਿੱਚ ਜਾ ਕੇ, ਬੀੜਾਂ 'ਚ ਜਾ ਕੇ ਜਾਂ ਕਮਾਦਾਂ 'ਚ ਜਾ ਕੇ, ਉਸ ਟਾਈਮ ਤੇ ਕਮਾਦ ਹੁੰਦੇ ਸੀ ਬਹੁਤ ਜ਼ਿਆਦਾ, ਉੱਥੇ ਫਿਰ ਮੁਕਾਬਲੇ ਬਣਾਏ ਜਾਂਦੇ ਸੀ ਤੇ ਪੁਲਿਸ ਵਾਲਾ ਵੀ ਮਾਰਿਆ ਜਾਂਦਾ ਸੀ, ਜਿਹੜਾ constable, head constable, ASI, sub inspector, inspector ਤੱਕ ਜਾਂਦੇ ਸੀ। ਤੇ ਉਧਰ ਦੂਜੇ ਪਾਸੇ ਜੇ ਦੂਜੇ ਮੁੰਡੇ ਮਾਰੇ ਜਾਂਦੇ ਸੀ ਤਾਂ ਉਹਨਾਂ ਨੂੰ ਖਾੜਕੂ ਕਿਹਾ ਜਾਂਦਾ ਸੀ। ਤੇ ਉੱਪਰਲੇ ਅਫਸਰ ਆ ਜਿਹੜੇ, ਉਹ ਹੋਰ ਸਟੇਟਾਂ ਤੋਂ ਆਈਪੀਐਸ ਆਏ ਹੋਏ ਸੀ ਤੇ ਪੰਜਾਬ ਨਾਲ ਖੂਨ ਦੀ ਹੋਲੀ ਖੇਡ ਕੇ ਗਏ ਨੇ। ਤੇ ਉਹਦਾ ਦਰਦ ਹੈ ਜਿਹੜਾ ਅੱਜ ਵੀ ਪੰਜਾਬ ਸਹਿੰਦਾ ਹੈ ਤੇ ਉਹ ਚੀਜ਼ਾਂ ਨੂੰ ਭੁਗਤਦਾ ਫਿਰਦਾ ਹੈ। ਤੇ 20-20 ਸਾਲ ਗੁਰਦਾਸਪੁਰ, ਹੁਸ਼ਿਆਰਪੁਰ ਦੇ ਵਿੱਚ 20-20 ਸਾਲ ਜੰਨ ਨਹੀਂ ਚੜ੍ਹੀ ਸੀ ਤੇ ਉੱਥੇ ਤਬਾਹੀ ਮਚਾਤੀ ਸੀ ਜਿਹੜੇ ਘਾਣ ਕੀਤਾ ਗਿਆ ਸੀ। ਇਹ 88 ਤੋਂ ਲੈ ਕੇ 92 ਤੱਕ, 1988 ਟੂ 1992। ਇਸ ਕਰਕੇ ਜਿਹੜਾ ਹੁਣ ਇਹ ਕਹਿੰਦੇ ਬੁੱਧੀਜੀਵੀ ਲੋਕ ਕਹਿ ਰਹੇ ਹੈ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਉਹ ਸੰਗਠਨ ਨੇ ਦੁਬਾਰਾ ਨਹੀਂ ਬਣਨਾ, ਉਹ ਸੰਗਠਨ ਨੇ ਦੁਬਾਰੇ ਨਹੀਂ ਜੁੜਨਾ, ਉਹਨਾਂ ਲੋਕਾਂ ਨੇ ਨਹੀਂ ਜੁੜਨਾ। ਹਾਂ, ਉਹ ਕਹਿੰਦੇ ਗਰਮ ਖਿਆਲੀ ਜ਼ਰੂਰ ਜੁੜ ਸਕਦੇ ਆ, ਪਹਿਲਾਂ ਵੀ ਨਾਲ ਸੀ, ਅੱਜ ਵੀ ਨਾਲ ਆ, ਬਾਅਦ ਚ ਵੀ ਨਾਲ ਰਹਿਣਗੇ, ਪਰ ਜਿਹੜੇ ਵੋਟਰ ਹੈ, ਸਪੋਰਟਰ ਹੈ, ਉਹਨਾਂ ਨੇ ਨਹੀਂ ਜੁੜਨਾ। ਉਹ ਇੱਕ ਜਿਹੜੇ ਪਹਿਲਾਂ ਐਮਪੀ ਬਣੇ ਨੇ, ਉਹ ਲੋਕਾਂ ਨੇ ਇੱਕ ਹਮਦਰਦੀ ਦੇ ਨਾਲ ਬਣਾਇਆ ਉਹਨਾਂ ਨੂੰ। ਇਹ ਲੋਕਾਂ ਦਾ, ਬੁੱਧੀਜੀਵੀ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਪਾਰਟੀ ਹੈ, ਪਾਰਟੀ ਬਣਾਉਣਾ ਕੋਈ ਗੁਨਾਹ ਨਹੀਂ, ਪਾਰਟੀ ਹਰੇਕ ਬੰਦਾ ਬਣਾ ਸਕਦਾ ਹੈ। ਲੇਕਿਨ ਜਿਹੜਾ ਉਹਦਾ ਨਾਂ ਅਨੰਦਪੁਰ ਸਾਹਿਬ ਰੱਖਿਆ ਹੈ, ਤਾਂ ਉਹ ਮਤਿਆਂ ਨੂੰ ਲਾਗੂ ਕਰਕੇ ਲੋਕਾਂ ਦੇ ਵਿੱਚ ਦੁਬਾਰੇ ਅੱਗ ਲਾਉਣ ਦੀ ਕੋਸ਼ਿਸ਼ ਕਰਨਗੇ। ਇਹ ਮੈਂ ਨਹੀਂ ਕਹਿੰਦਾ, ਇਹ ਜਾ ਕੇ YouTube ਤੇ ਦੇਖ ਲਓ, ਬੁੱਧੀਜੀਵੀ ਲੋਕ ਤੇ ਜਿਹੜੇ ਪੁਰਾਣੇ ਪੱਤਰਕਾਰ ਆ, ਸੁਲਝੇ ਹੋਏ ਨੇ, ਜਿਹੜੇ ਵਧੀਆ ਅਖਬਾਰਾਂ ਦੇ ਵਿੱਚ, ਇੰਟਰਨੈਸ਼ਨਲ, ਨੈਸ਼ਨਲ ਅਖਬਾਰਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਆ, ਉਹਨਾਂ ਦਾ ਕਹਿਣਾ ਹੈ ਕਿ ਉਹੀ ਭਾਈ ਅੰਮ੍ਰਿਤਪਾਲ ਹੈ ਜਿਹੜਾ ਹੁਣ ਸੰਵਿਧਾਨ ਦੀ ਦੁਬਾਰੇ ਹੋਂਦ ਵਿੱਚ ਆ ਗਿਆ, ਸੰਵਿਧਾਨ ਦੀ ਆੜ ਦੇ ਵਿੱਚ ਹੁਣ ਦੁਬਾਰੇ ਪਾਰਟੀ ਬਣਾ ਰਿਹਾ ਤੇ ਫਿਰ ਸੰਵਿਧਾਨ ਦੇ ਵਿੱਚ ਰਹਿ ਕੇ ਫਿਰ ਕੰਮ ਕਰੂਗਾ। ਤੇ ਪਹਿਲਾਂ ਹੀ ਜੇ ਸੰਵਿਧਾਨ ਦੇ ਵਿੱਚ ਰਹਿੰਦਾ ਤਾਂ ਇਹ ਪ੍ਰਧਾਨ ਮੰਤਰੀ ਬਾਜੇਕੇ ਜਾਂ ਹੋਰ ਜਿਹੜੇ ਜਿੰਨੇ ਲੋਕ ਆ ਜਿਹੜੇ ਕਰਕੇ ਖਾਣ ਵਾਲੇ ਸੀ, ਉਹ 2-2 ਸਾਲ ਜੇਲ੍ਹਾਂ ਦੇ ਵਿੱਚ ਨਾ ਬੈਠਦੇ। ਇਸ ਕਰਕੇ ਜਿਹੜੇ ਦੇਸ਼ ਵਿੱਚ ਰਹਿਣੇ ਅਸੀਂ, ਜਿਹੜਾ ਉਹਦਾ ਸੰਵਿਧਾਨ ਆ ਉਹਨੂੰ ਸਾਨੂੰ ਮੰਨਣਾ ਪੈਣਾ, ਜਿਹੜੀ ਸਟੇਟ ਦੀ ਪਾਲਿਸੀ ਆ ਉਹਨੂੰ ਸਾਨੂੰ ਮੰਨਣਾ ਪੈਣਾ। ਆਖਰਕਾਰ ਜੇ ਬੰਦਾ ਨਹੀਂ ਮੰਨਦਾ ਤਾਂ ਫਿਰ ਉਹਤੇ ਪਰਚੇ ਦਰਜ ਹੁੰਦੇ ਆ, ਦੇਸ਼ ਧਰੋਹੀ ਦੇ ਹੁੰਦੇ ਆ, ਐਨਐਸ ਐਕਟ ਲੱਗਦੀ ਹੈ। ਪਹਿਲਾਂ ਟਾਡਾ ਕੇਸ ਲੱਗਦੇ ਰਹੇ ਆ ਜੋ ਖਾੜਕੂ ਲਹਿਰ ਵੇਲੇ ਲੱਗੇ ਨਾ, ਇਸ ਕਰਕੇ ਜਦੋਂ ਬੰਦਾ ਫਿਰ 5-7 ਸਾਲ ਜੇਲ੍ਹ ਕੱਟੇ ਹੁੰਦਾ, ਫਿਰ ਉਹ ਦੁਬਾਰੇ ਉਸੇ ਲਾਈਨ ਤੇ ਆ ਜਾਂਦਾ। ਹੁਣ ਅੰਮ੍ਰਿਤਪਾਲ ਜੀ ਜਿਹੜੇ ਹੈਗੇ, ਪਾਰਟੀ ਉਹਦੇ ਫਾਦਰ ਸਾਹਿਬ ਬਣਾ ਰਹੇ ਆ, ਉਹ ਕਹਿੰਦੇ ਆ ਵੀ ਅੰਮ੍ਰਿਤਪਾਲ ਆਊਗਾ ਬਾਹਰ, ਉਹਦੀ ਕਮਾਂਡ ਤਾਂ ਉਹੀ ਕਰੇਗਾ, ਲੇਕਿਨ ਉਹਦੀ ਗਾਈਡਲਾਈਨ ਜਿਹਦੀ ਇਹ ਪਾਰਟੀ ਜਿਹੜੀ ਬਣਾ ਰਹੇ ਆ ਅੰਦਰੋਂ, ਜੋ ਮੁਲਾਕਾਤ ਕਰਕੇ ਆਉਂਦੇ ਆ ਜਦੋਂ ਬਾਹਰ, ਉਹ ਦੱਸਦਾ ਸਾਰਾ ਕੁਝ ਵੀ ਆਏ ਬਣਾਓ, ਤੇ ਉਹੀ ਪਾਰਟੀ ਨੂੰ ਹੁਣ ਜਿਹੜਾ ਸੰਵਿਧਾਨ ਦੇ ਅੰਦਰ ਰਹਿ ਕੇ ਚਲਾਉਣਾ ਪਊ। ਜੇ ਪਹਿਲਾਂ ਹੀ ਸੰਵਿਧਾਨ ਦੇ ਅੰਦਰ ਰਹਿ ਕੇ ਆਪਦੀ ਸਿੱਖੀ ਦੀ, ਖਾਲਸੇ ਦੀ, ਆਪਦੀਆਂ ਮੰਗਾਂ ਦੀ ਗੱਲ ਕੀਤੀ ਜਾ ਸਕਦੀ ਸੀ ਤਾਂ ਉਹ ਸਰਕਾਰ ਮੰਨ ਵੀ ਲੈਂਦੀ। ਇਸ ਕਰਕੇ ਜਿਹੜੀ ਹੁੱਲੜਬਾਜ਼ੀ ਦੇ ਨਾਲ ਜਿਹੜਾ ਨੁਕਸਾਨ ਹੁੰਦਾ, ਉਹਦੇ ਨਾਲ ਜਿਹੜੇ 35-40 ਹੋਰ ਵਿਅਕਤੀ ਅੰਦਰ ਹੈ, ਜਿਨ੍ਹਾਂ ਦਾ ਗੁਜ਼ਾਰਾ ਵਿਚਾਰਿਆਂ ਦਾ ਆਪਦਾ ਕੰਮ ਕਰਕੇ, ਕੋਈ ਚੈਨਲ ਚਲਾ ਕੇ, ਕੋਈ ਹੋਰ ਇੱਧਰ ਉੱਧਰ ਕੰਮ ਕਰਕੇ, ਖੇਤੀ ਕਰਕੇ ਚੱਲਦਾ ਸੀ, ਉਹ 2 ਸਾਲ ਦੇ ਅੰਦਰ ਬੈਠੇ ਆ, ਜਿਨ੍ਹਾਂ ਦਾ ਕਿ ਆਰਥਿਕ ਪੱਖੋਂ ਬੜੇ ਤੰਗ ਹੋ ਚੁੱਕੇ ਆ। ਸੋ ਇਹ ਜਿਹੜੇ ਬੁੱਧੀਜੀਵੀ ਲੋਕਾਂ ਦਾ ਕਹਿਣਾ ਹੈ ਕਿ ਇਹ ਪਾਰਟੀ ਬਹੁਤੀ ਹੋਂਦ ਵਿੱਚ ਨਹੀਂ ਆਵੇਗੀ, ਕਿਉਂਕਿ ਭਲੀ ਭਾਂਤ ਲੋਕ ਜਾਣਦੇ ਆ ਕਿ ਇਹ ਦੁਬਾਰੇ ਫੇਰ ਅੱਗ ਲਾਉਣ ਦਾ ਕੰਮ ਕਰਨਗੇ, ਅਨੰਦਪੁਰ ਸਾਹਿਬ ਦੇ ਮਤਿਆਂ ਦੀ ਆੜ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨਗੇ, ਫੇਰ ਮਗਰ ਲਾਉਣਗੇ। ਉਹ ਮਤੇ ਨਾ ਅੱਜ ਲਾਗੂ ਹੋਣੇ ਆ, ਨਾ ਕੱਲ੍ਹ ਲਾਗੂ ਹੋਣੇ ਆ। ਇਸ ਕਰਕੇ ਜਿਹੜੀ ਨੌਜਵਾਨੀ ਹੈ, ਉਹਨਾਂ ਨੂੰ ਬਚਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।